ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਮੱਝ ਸੇਲ ਲਈ ਲੈ ਕੇ ਆਏ ਜੀ। ਗੱਭਣ ਆ ਬਈ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਤੇ ਨੇੜੇ ਪਿੰਡ ਆ ਜਿਹੜਾ ਬਾਈ ਨੂੰ ਮੱਜੂ ਕੇ ਰਹਿ ਜਾਂਦਾ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ?
ਹਾਂ ਠੀਕ ਹੈ ਜੀ ਡਾਕਟਰ ਸਾਹਿਬ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਬਾਈ ਮੇਰਾ ਬੂਟਾ ਸਿੰਘ ਹੈ, ਮੋਬਾਈਲ ਨੰਬਰ ਹੈਗਾ 9501287890।
ਠੀਕ ਹੈ ਬਾਈ, ਇਹ ਵੀਰ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਹੈ ਡਾਕਟਰ ਸਾਹਿਬ।
ਕਿੰਨੇ ਕੁ ਦਿਨ ਲਊ ਬਾਈ?
ਇਹ 1 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਅੱਜ ਕਿੰਨੀ ਹੋ ਗਈ?
ਅੱਜ 24 ਹੋ ਗਈ ਜੀ।
24 ਹੋ ਗਈ।
ਹਾਂ।
ਮੰਨ ਕੇ ਚਲੋ 7 ਕੁ ਦਿਨ ਪਏ ਆ ਹਨਾ?
ਹਾਂ, 7 ਕੁ ਦਿਨ ਪਏ ਆ ਜੀ।
7 ਕੁ ਦਿਨ ਪਏ ਆ। ਕਿੰਨਾ ਕੁ ਰਿਕਾਰਡ ਆ ਵੀਰੇ ਦੁੱਧ ਦਾ?
ਇਹਦੇ ਜੀ ਮੰਨ ਕੇ ਦੂਜੇ ਸੂਏ ਆਪਾਂ 10-12 ਕਿਲੋ ਚੋਇਆ ਜੀ ਦੁੱਧ।
ਓਕੇ ਬਾਈ।
ਹਾਂ ਜੀ, ਹਾਂ।
ਠੀਕ ਆ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤੇ ਅਗਾੜੀ ਪਿਛਾੜੀ ਪੂਰੀ ਚੰਗੀ ਆ। ਲੈ ਕਿਆ ਬਾਤ ਆ। ਤੇ ਫੇਸ ਦੀ ਬਿਊਟੀ ਵੀ ਕਮਾਲ ਆ, ਸਿੰਗ ਸੁੰਗ ਪੂਰਾ ਚੰਗਾ, ਪਲੀ ਵੀ ਰਾਜੀ ਫੁੱਲ ਆ ਨਾ ਬਾਈ? ਤੇ ਕਿਵੇਂ ਠੰਡੀ ਠੁੰਡੀ ਫੁੱਲ ਆ ਬਾਈ?
ਹਾਂਜੀ ਹਾਂ ਡਾਕਟਰ ਸਾਹਿਬ। ਪੂਰੀ ਠੰਡੀ ਹੈ ਡਾਕਟਰ ਸਾਹਿਬ, ਕੋਈ ਚੱਕਰ ਨਹੀਂ। ਹੁਣ ਤੁਸੀਂ ਐ ਮੰਨ ਲਓ ਵੀ ਨਹੀਂ ਆਮ ਪਸ਼ੂ ਮੰਨ ਕੇ ਚਲੋ ਸੂਈਆਂ ਵੀ ਛੇਤੀ ਮੱਝਾਂ ਹੱਥ ਨਹੀਂ ਲੱਗਣ ਦਿੰਦੀਆਂ, ਇਹਨੂੰ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬੈਠੇ ਰਹੋ, ਗਾਈਆਂ ਨਾਲ ਦੀ ਹੈ ਜੀ।
ਠੀਕ ਆ। ਸਹੀ ਗੱਲ ਆ ਬਾਈ। ਜਿਵੇਂ ਮਰਜ਼ੀ। ਠੀਕ ਆ ਬਾਈ।
ਹਾਂ ਜੀ ਹਾਂ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੁੱਧ ਦਾ ਰਿਕਾਰਡ ਚੰਗਾ, ਠੰਡੀ ਸੀਲ ਆ, ਘਰੇ ਰੱਖਣ ਵਾਲੀ ਆ ਨਾ ਬਾਈ?
ਘਰੇ ਰੱਖਣੇ ਡਾਕਟਰ ਸਾਹਿਬ, ਕੋਈ ਮਰਜ਼ੀ ਬੰਦਾ ਲੈ ਜੇ ਜੀ।
ਠੀਕ ਆ।
ਹਾਂ ਜੀ ਹਾਂ।
ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ ਬਾਈ।
ਬਾਕੀ ਕੋਈ ਮਰਜ਼ੀ ਬੁੜੀਆਂ ਚੋਈ ਜਾਣ ਜੀ, ਬੰਦੇ ਚੋਈ ਜਾਣ, ਕੋਈ ਚੱਕਰ ਨਹੀਂ ਜੀ ਇਹਨੂੰ।
ਠੀਕ ਆ ਬਾਈ। ਲੈ ਤੋਰਾ ਚੈੱਕ ਕਰ ਲਓ, ਪਲੀ ਵੀ ਫੁੱਲ ਆ, ਰਾਜੀ ਫੁੱਲ ਆ, ਜਿਵੇਂ ਆਪਾਂ ਪੰਜਾਬੀ ਚ ਕਹਦੇ ਉੱਤੇ ਚਾਹੇ ਮੰਜਾ ਡਾਲਾ, ਇੰਨੀ ਪਲੀ ਵੀ ਆ ਕਰਮ ਵਾਲੀ। ਲੈ ਚਮਕ ਚੁਮਕ ਕਰਮ ਵਾਲੀ ਦੇ ਪੂਰੀ ਆ ਬਾਈ, ਪੂਰੀ ਜਾਨ ਵਾਲੀ ਆ ਕਿ ਨਹੀਂ ਬਾਈ? ਹੌਲੀ ਤੋਰ, ਮਾੜਾ ਜਿਹਾ ਹੌਲੀ ਤੋਰ ਦੇ, ਕੋਈ ਨੀ।
ਹਾਂ ਜੀ ਹਾਂ ਡਾਕਟਰ ਸਾਹਿਬ, ਪੂਰੀ ਜੀ।
ਲੈ ਜਾ ਇੱਧਰ ਗੇਟ ਕੰਨੀ ਨੂੰ ਲੈ ਜਾ ਮਾੜਾ ਚਾਨਣੇ ਜੀ।
ਥੋੜਾ ਡਰਦੀ ਹੈ ਜੀ।
ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਪੂਰੀ ਪਲੀ ਵੀ ਜਾਨ ਵਾਲੀ ਆ। ਤੇ ਮੁੱਲ ਵੀਰੇ ਜਾਇਜ਼ ਆ ਫਿਰ, ਮੁੱਲ ਕੀ ਆ ਬਾਈ ਬੂਟੇ ਜਾਇਜ਼ ਦਾ?
ਮੁੱਲ ਜੀ ਆਪਾਂ ਫੋਨ ਤੇ ਕਰ ਦਾਂਗੇ, ਜਮਾ ਜਾਇਜ਼ ਹੀ ਕਰਾਂਗੇ ਜੀ ਡਾਕਟਰ ਸਾਹਿਬ।
ਓਕੇ ਬਾਈ।
ਹਾਂ ਜੀ ਹਾਂ।
ਠੀਕ ਆ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਮਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ, ਥਣ ਬਹੁਤ ਚੰਗਾ ਲੱਗਿਆ, ਅਗਾੜੀ ਪਿਛਾੜੀ ਪੂਰੀ ਚੰਗੀ ਆ ਬਾਈ। ਲੈ ਕਿਆ ਬਾਤ, ਕੱਲੀ ਕੱਚੀ ਕੱਚੀ ਆ ਕਿ ਨਹੀਂ ਬਾਈ?
ਹਾਂ ਜੀ ਹਾਂ ਡਾਕਟਰ ਸਾਹਿਬ, 1 ਤਰੀਕ ਨੂੰ ਦਿਨ ਪੂਰੇ ਜੀ ਇਹਦੇ।
ਹਾਂ, 7 ਕੁ ਦਿਨ ਮੰਨ ਕੇ ਚੱਲੋ ਪਏ ਆ, ਇੱਕ ਅੱਧਾ ਦਿਨ ਇੱਧਰ ਉੱਧਰ ਹੋ ਸਕਦਾ ਬਾਈ। ਤੇ ਬਣੂ ਬਹੁਤ, ਜਿਹੜੇ ਹਿਸਾਬ ਨਾਲ ਲੇਵੇ ਦੀ ਤਿਆਰੀ ਆ ਨਾ, ਸਾਰੀਆਂ ਬਲਟਲਾਂ ਜਿਹੜੀਆਂ ਦਿਖਾਉਂਦੀ ਆ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ।
ਹਾਂ ਜੀ ਹਾਂ।
ਤੇ ਕਿਸੇ ਵੀਰ ਨੂੰ ਬਾਈ ਮੱਝ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।